ਹਿੰਮਤ ਰੱਖੋ, ਸਬਰ ਰੱਖੋ, ਟੁੱਟ ਕੇ ਵੀ ਸੰਵਰ ਜਾਵੇਗਾ। ਵਿਸ਼ਵਾਸ ਕਰੋ, ਸ਼ੁਕਰਗੁਜ਼ਾਰ ਹੋਵੋ, ਸਮਾਂ ਹੀ ਤਾਂ ਹੈ, ਗੁਜ਼ਰ ਜਾਵੇਗਾ। ਚਿੰਤਾ ਨਾ ਕਰੋ ਇਸ ਜ਼ਮਾਨੇ ਦੀ, ਇਸ ਨੂੰ ਤਾਂ ਆਦਤ ਹੀ ਹੈ ਕੁਝ ਨਾ ਕੁਝ ਸੁਣਾਉਣ ਦੀ। ਕੁਝ ਰਾਹਾਂ ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪੈਂਦਾ ਹੈ, ਕੋਈ ਪਰਿਵਾਰ ਨਹੀਂ, ਕੋਈ ਦੋਸਤ ਨਹੀਂ ਤੇ ਨਾ ਹੀ ਕੋਈ ਸਾਥੀ, ਬਸ ਤੁਸੀਂ ਤੇ ਤੁਹਾਡੀ ਹਿੰਮਤ। ਜ਼ਿੰਦਗੀ ਸੰਵਾਰਨ ਨੂੰ ਤਾਂ ਸਾਰੀ ਜ਼ਿੰਦਗੀ ਪਈ ਹੈ, ਹੁਣ ਬਸ ਉਹਨਾਂ ਪਲਾਂ ਨੂੰ ਸੰਭਾਲੋ ਜਿੱਥੇ ਜ਼ਿੰਦਗੀ ਖੜ੍ਹੀ ਹੈ। ਜੇ ਤੁਸੀਂ ਜ਼ਿੰਦਗੀ ਵਿੱਚ ਸ਼ਾਂਤੀ ਚਾਹੁੰਦੇ ਹੋ ਤਾਂ ਦੂਜਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਆਪਣੇ ਆਪ ਨੂੰ ਬਦਲ ਲਵੋ, ਕਿਉਂਕਿ ਸਾਰੀ ਦੁਨੀਆ ਵਿੱਚ ਗਲੀਚੇ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਚੱਪਲ ਪਾਉਣਾ ਸੌਖਾ ਹੁੰਦਾ ਹੈ। ਜ਼ਿੰਦਗੀ ਵੀ ਅਜੀਬ ਹੈ, ਜੋ ਅਸੀਂ ਚਾਹੁੰਦੇ ਹਾਂ ਉਹ ਮਿਲਦਾ ਨਹੀਂ ਤੇ ਜੋ ਅਸੀਂ ਨਹੀਂ ਚਾਹੁੰਦੇ ਉਹ ਲੋੜ ਤੋਂ ਵੱਧ ਮਿਲਦਾ ਹੈ। ਹਵਾਵਾਂ ਮੌਸਮ ਦਾ ਰੁੱਖ ਬਦਲਦੀਆਂ ਨੇ ਤੇ ਦੁਆਵਾਂ ਮੁਸੀਬਤਾਂ ਦਾ। ਤੁਹਾਡੇ ਅੰਦਰ ਜੈਸੀ ਸੋਚ ਚੱਲਦੀ ਹੈ, ਤੁਸੀਂ ਜੀਵਨ ਵਿੱਚ ਵੈਸੇ ਹੀ ਬਣਦੇ ਹੋ। ਇਸ ਲਈ ਚੰਗਾ ਸੋਚੋ ਤੇ ਚੰਗੇ ਬਣੋ। ਕਲਯੁੱਗ ਬਹੁਤ ਭਿਆਨਕ ਰੂਪ ਧਾਰਨ ਕਰ ਰਿਹਾ ਹੈ। ਅੱਜ ਦਾ ਰਾਮ ਦਸ਼ਰਥ ਨੂੰ ਬਨਵਾਸ ਦੇ ਰਿਹਾ ਹੈ। ਲੋਕਾਂ ਨਾਲੋਂ ਬਿਹਤਰ ਤਾਂ ਗੂਗਲ ਹੀ ਹੈ, ਲਿਖਣਾ ਸ਼ੁਰੂ ਕਰਦੇ ਹੀ ਦਿਲ ਦੀ ਗੱਲ ਜਾਣ ਲੈਂਦਾ ਹੈ। ਜੀਵਨ ਵਿੱਚ ਤਿੰਨ ਚੰਗੀਆਂ ਗੱਲਾਂ ਕਮਾਉਂਦੇ ਰਹਿਣਾ ਚਾਹੀਦਾ ਹੈ। ਪਹਿਲਾ ਹੈ ਵਿਸ਼ਵਾਸ, ਦੂਜਾ ਹੈ ਸੰਤੁਸ਼ਟੀ ਤੇ ਤੀਜਾ ਹੈ ਸਿਹਤ। ਜੇਕਰ ਇਹ ਤਿੰਨ ਚੀਜ਼ਾਂ ਸਾਡੇ ਜੀਵਨ ਵਿੱਚ ਬਣੀਆਂ ਰਹਿਣ ਤਾਂ ਅਸੀਂ ਹਮੇਸ਼ਾ ਸੁਖੀ ਤੇ ਸ਼ਾਂਤ ਰਹਾਂਗੇ। ਮੌਕੇ ਸੂਰਜ ਚੜ੍ਹਨ ਵਰਗੇ ਹੁੰਦੇ ਨੇ, ਜੇਕਰ ਅਸੀਂ ਇੰਤਜ਼ਾਰ ਕਰਾਂਗੇ ਤਾਂ ਮੌਕੇ ਹੱਥ ਵਿੱਚੋਂ ਖੁੰਝ ਜਾਣਗੇ। ਜਿਹੜੇ ਬੰਦੇ ਦਾ ਸਮਾਂ ਮਾੜਾ ਚੱਲ ਰਿਹਾ ਹੈ, ਉਸ ਵਿਅਕਤੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਪਰ ਉਹਨਾਂ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਜਿਨ੍ਹਾਂ ਦੀ ਨੀਅਤ ਬੁਰੀ ਹੋਵੇ। ਪੈਸਾ ਉਹ ਸਾਬਣ ਹੈ ਜੋ ਅੱਜ ਦੇ ਸਮੇਂ ਵਿੱਚ ਹਰ ਤਰ੍ਹਾਂ ਦੇ ਦਾਗ ਧੱਬਿਆਂ ਨੂੰ ਸਾਫ਼ ਕਰ ਦਿੰਦਾ ਹੈ। ਜੋ ਵਿਅਕਤੀ ਹਰ ਮਾਮਲੇ ਵਿੱਚ ਸਿਰਫ ਆਪਣੇ ਨਫੇ ਨੁਕਸਾਨ ਬਾਰੇ ਹੀ ਸੋਚਦਾ ਹੈ, ਉਹ ਕਦੇ ਵੀ ਕਿਸੇ ਦਾ ਮਿੱਤਰ ਤੇ ਹਮਦਰਦ ਨਹੀਂ ਹੋ ਸਕਦਾ। ਕਿਸੇ ਵੀ ਵਿਅਕਤੀ ਨੂੰ ਪਿਆਰ ਕਰਨ ਜਾਂ ਨਫ਼ਰਤ ਕਰਨ ਤੋਂ ਇਲਾਵਾ ਤੀਜਾ ਤੇ ਸਭ ਤੋਂ ਵਧੀਆ ਵਿਕਲਪ ਉਸ ਨੂੰ ਸਮਝਣਾ ਹੁੰਦਾ ਹੈ। ਦੋ ਪਲ ਦੀ ਜ਼ਿੰਦਗੀ ਦੇ ਦੋ ਨਿਜ਼ਮ ਹੁੰਦੇ ਨੇ, ਖਿੜੋ ਫੁੱਲਾਂ ਦੇ ਵਾਂਗ ਤੇ ਬਿਖਰੋ ਖੁਸ਼ਬੂ ਦੇ ਵਾਂਗ। ਕਿਸੇ ਨੂੰ ਪਿਆਰ ਦੇਣਾ ਸਭ ਤੋਂ ਵੱਡਾ ਤੋਹਫ਼ਾ ਹੈ ਤੇ ਕਿਸੇ ਦਾ ਪਿਆਰ ਪਾਉਣਾ ਸਭ ਤੋਂ ਵੱਡਾ ਸਨਮਾਨ ਹੈ।
ਦੀਵਾ ਮਿੱਟੀ ਦਾ ਹੈ ਜਾਂ ਸੋਨੇ ਦਾ, ਇਹ ਮਹੱਤਵਪੂਰਨ ਨਹੀਂ ਹੈ, ਸਗੋਂ ਉਹ ਹਨੇਰੇ ਵਿੱਚ ਰੋਸ਼ਨੀ ਕਿੰਨੀ ਦਿੰਦਾ ਹੈ, ਇਹ ਮਹੱਤਵਪੂਰਨ ਹੈ। ਉਸੇ ਤਰ੍ਹਾਂ ਦੋਸਤ ਗਰੀਬ ਹੈ ਜਾਂ ਅਮੀਰ, ਇਹ ਮਹੱਤਵਪੂਰਨ ਨਹੀਂ ਹੈ, ਸਗੋਂ ਉਹ ਤੁਹਾਡੀਆਂ ਮੁਸੀਬਤਾਂ ਵਿੱਚ ਤੁਹਾਡਾ ਕਿੰਨਾ ਕੁ ਸਾਥ ਦਿੰਦਾ ਹੈ, ਇਹ ਮਹੱਤਵਪੂਰਨ ਹੈ। ਭਰੋਸੇ ਕਰਕੇ ਵਿਕਦੇ ਰਹੇ ਅਸੀਂ, ਵਰਨਾ ਕੀਮਤ ਲਗਾ ਕੇ ਖਰੀਦ ਪਾਉਣਾ ਕਿਸੇ ਦੇ ਵੱਸ ਦਾ ਨਹੀਂ ਸੀ। ਕੋਈ ਭੁੱਲਿਆ ਹੈ ਆਪਣੇ ਘਰ ਦਾ ਪਤਾ ਤੇ ਕੋਈ ਆਪਣਿਆਂ ਨੂੰ ਭੁੱਲ ਬੈਠਾ ਹੈ। ਇਹ ਜ਼ਿੰਦਗੀ ਵੀ ਕਮਾਲ ਹੈ, ਕੋਈ ਸੌਂ ਰਿਹਾ ਹੈ ਸੜਕਾਂ ਉੱਪਰ ਤੇ ਕੋਈ ਮਖਮਲ ਉੱਪਰ ਜਾਗਿਆ ਬੈਠਾ ਹੈ। ਕੁਝ ਬਦਲ ਜਾਂਦੇ ਨੇ, ਕੁਝ ਬੇਵਸ ਹੋ ਜਾਂਦੇ ਨੇ, ਕੁਝ ਇਸ ਤਰ੍ਹਾਂ ਹੀ ਲੋਕ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ। ਇੱਛਾ, ਚਿੰਤਾ, ਸਾਦਗੀ, ਵਫਾਦਾਰੀ, ਕੁਝ ਲੋਕਾਂ ਦੀਆਂ ਇਹੀ ਆਦਤਾਂ ਉਹਨਾਂ ਦਾ ਤਮਾਸ਼ਾ ਬਣਾ ਦਿੰਦੀਆਂ ਨੇ। ਇੱਕ ਹੱਥ ਮਦਦ ਦਾ, ਇੱਕ ਸ਼ਬਦ ਹਮਦਰਦੀ ਦਾ, ਇੱਕ ਹਾਸਾ ਪਰਉਪਕਾਰ ਦਾ ਕਿਸੇ ਦੇ ਵੀ ਜੀਵਨ ਨੂੰ ਬਦਲ ਸਕਦਾ ਹੈ। ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਆਖਰਕਾਰ ਬਿਮਾਰੀ ਤੇ ਹੀ ਖਰਚ ਹੁੰਦਾ ਹੈ। ਘੱਟ ਕਮਾ ਲਓ, ਪਰ ਇਮਾਨਦਾਰੀ ਦੀ ਰੋਟੀ ਖਾਓ। ਕਿਸ਼ਤੀ ਹੈ ਪੁਰਾਣੀ ਪਰ ਦਰਿਆ ਬਦਲ ਗਿਆ, ਮੇਰੀ ਭਾਲ ਦਾ ਉਹ ਜ਼ਰੀਆ ਬਦਲ ਗਿਆ। ਨਾ ਸ਼ਕਲ ਬਦਲੀ ਤੇ ਨਾ ਹੀ ਬਦਲਿਆ ਮੇਰਾ ਕਿਰਦਾਰ, ਬਸ ਲੋਕਾਂ ਦੇ ਦੇਖਣ ਦਾ ਨਜ਼ਰੀਆ ਬਦਲ ਗਿਆ। ਕਿੰਨੀ ਜਲਦੀ ਦੂਰ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਸਮਝ ਕੇ ਵੀ ਗਵਾਉਣਾ ਨਹੀਂ ਚਾਹੁੰਦੇ। ਅਕਸਰ ਜ਼ਿੱਦ ਨੂੰ ਫੜ ਕੇ ਰੱਖਣ ਨਾਲ ਹੱਥ ਤੇ ਸਾਥ ਦੋਵੇਂ ਹੀ ਖੁੱਸ ਜਾਂਦੇ ਨੇ। ਗਲਤੀ ਨੂੰ ਭੁੱਲ ਜਾਓ, ਪਰ ਉਸ ਗਲਤੀ ਤੋਂ ਸਿੱਖੇ ਸਬਕ ਨੂੰ ਹਮੇਸ਼ਾ ਯਾਦ ਰੱਖੋ। ਕਈ ਵਾਰ ਕਿਸੇ ਵਿਅਕਤੀ ਨਾਲ ਇੰਨਾ ਲਗਾਵ ਹੋ ਜਾਂਦਾ ਹੈ ਕਿ ਜਦੋਂ ਉਸ ਨਾਲ ਗੱਲ ਨਹੀਂ ਹੁੰਦੀ ਤਾਂ ਦਿਨ ਤਾਂ ਕੀ, ਜ਼ਿੰਦਗੀ ਵੀ ਚੰਗੀ ਨਹੀਂ ਲੱਗਦੀ। ਮੈਂ ਹਰ ਪਲ ਆਪਣੇ ਲੋਕਾਂ ਨੂੰ ਗਵਾਉਣ ਤੋਂ ਡਰਦਾ ਹਾਂ, ਪਰ ਕਦੇ-ਕਦੇ ਆਪਣੇ ਆਪ ਨੂੰ ਇਹ ਪੁੱਛ ਲੈਂਦਾ ਹਾਂ ਕਿ ਕੋਈ ਤੇਰਾ ਵੀ ਹੈ ਜੋ ਤੈਨੂੰ ਗਵਾਉਣ ਤੋਂ ਡਰਦਾ ਹੋਵੇ। ਹੁਣ ਚੁੱਪ ਰਹਿਣਾ ਹੀ ਠੀਕ ਜਾਪਦਾ ਹੈ, ਕਿਉਂਕਿ ਸਮਝਣ ਵਾਲਾ ਕੋਈ ਨਹੀਂ ਹੈ ਤੇ ਜੋ ਸਮਝਣ ਵਾਲੇ ਨੇ ਉਹ ਗੱਲਾਂ ਦਾ ਅਲੱਗ ਹੀ ਮਤਲਬ ਕੱਢ ਲੈਂਦੇ ਨੇ। ਰੋਵੋ ਉਸ ਦੇ ਸਾਹਮਣੇ ਹੀ ਜੋ ਡਿੱਗਣ ਵਾਲੇ ਹੰਝੂਆਂ ਦਾ ਦਰਦ ਸਮਝ ਸਕੇ। ਦੁਆਵਾਂ ਉਹਨਾਂ ਤੋਂ ਹੀ ਲਓ ਜੋ ਦੁਆਵਾਂ ਦਿਲ ਤੋਂ ਦੇ ਸਕਣ, ਤੇ ਰਿਸ਼ਤੇ ਉਹਨਾਂ ਨਾਲ ਰੱਖੋ ਜਿਹੜੇ ਰਿਸ਼ਤਿਆਂ ਦੀ ਕੀਮਤ ਨੂੰ ਸਮਝ ਸਕਣ। ਲੋਕ ਤੁਹਾਡੇ ਨਾਲ ਰਹਿਣਗੇ, ਤੁਹਾਡਾ ਫਾਇਦਾ ਉਠਾਉਣਗੇ ਤੇ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਤੁਹਾਡੇ ਵਿੱਚ ਹੀ ਕਮੀਆਂ ਕੱਢ ਕੇ ਤੁਹਾਡੇ ਤੋਂ ਦੂਰ ਚਲੇ ਜਾਣਗੇ। ਸੋ ਅਜਿਹੇ ਵਿਅਕਤੀ ਦੇ ਜਾਣ ਤੇ ਕਦੇ ਵੀ ਦੁਖੀ ਨਾ ਹੋਵੋ।
ਜਿਹੜਾ ਵਿਅਕਤੀ ਤੁਹਾਡੇ ਰਿਸ਼ਤੇ ਦੀ ਕਦਰ ਨਹੀਂ ਕਰਦਾ, ਉਸ ਨੂੰ ਇੱਜ਼ਤ ਦੇ ਨਾਲ ਛੱਡ ਦੇਣਾ ਚਾਹੀਦਾ ਹੈ। ਯਕੀਨ ਮੰਨਿਓ, ਉੱਥੇ ਤੁਹਾਡੀ ਹਮੇਸ਼ਾ ਇੱਜ਼ਤ ਰਹੇਗੀ ਤੇ ਇੱਕ ਦਿਨ ਉਸ ਨੂੰ ਤੁਹਾਡੀ ਕਮੀ ਦਾ ਅਹਿਸਾਸ ਜ਼ਰੂਰ ਹੋਵੇਗਾ। ਮੰਨਿਆ ਕਿ ਸਾਨੂੰ ਕਿਸੇ ਨਾਲ ਬਹੁਤਾ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਪਰ ਜਦੋਂ ਸਾਹਮਣੇ ਵਾਲੇ ਨੂੰ ਸਾਡੀ ਲੋੜ ਹੀ ਨਾ ਹੋਵੇ ਤਾਂ ਜ਼ਬਰਦਸਤੀ ਰਿਸ਼ਤੇ ਬਣਾਉਣ ਦਾ ਕੋਈ ਮਤਲਬ ਨਹੀਂ। ਤੁਸੀਂ ਆਪਣੇ ਆਪ ਵਿੱਚ ਵਿਸ਼ਵਾਸ ਰੱਖੋ। ਸਹਾਰੇ ਕਿੰਨੇ ਵੀ ਭਰੋਸੇਮੰਦ ਕਿਉਂ ਨਾ ਹੋਣ, ਇੱਕ ਦਿਨ ਸਾਥ ਛੱਡ ਹੀ ਦਿੰਦੇ ਨੇ। ਇਸ ਲਈ ਆਪਣੇ ਆਪ ਨੂੰ ਖੁਸ਼ ਰੱਖੋ। ਜੇ ਦੂਜਿਆਂ ਨੂੰ ਆਪਣੀ ਜ਼ਿੰਦਗੀ ਬਣਾਓਗੇ ਤਾਂ ਉਹ ਤੁਹਾਨੂੰ ਕਠਪੁਤਲੀ ਬਣਾ ਕੇ ਛੱਡ ਦੇਣਗੇ। ਉਹੀ ਖੋਹ ਲੈਂਦੇ ਨੇ ਮੁਸਕਰਾਹਟ ਚਿਹਰੇ ਦੀ, ਜਿਨ੍ਹਾਂ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਬਹੁਤ ਜ਼ਰੂਰੀ ਹੋ। ਦੁਬਾਰਾ ਗਰਮ ਕੀਤੀ ਹੋਈ ਚਾਹ ਤੇ ਸਮਝੌਤੇ ਨਾਲ ਜੋੜਿਆ ਰਿਸ਼ਤਾ, ਦੋਹਾਂ ਵਿੱਚ ਪਹਿਲਾਂ ਵਰਗੀ ਮਿਠਾਸ ਕਦੇ ਨਹੀਂ ਰਹਿੰਦੀ। ਰਿਸ਼ਤਿਆਂ ਦਾ ਨੂਰ ਤਾਂ ਮਾਸੂਮੀਅਤ ਵਿੱਚ ਹੈ, ਬਹੁਤੀਆਂ ਸਮਝਦਾਰੀਆਂ ਨਾਲ ਰਿਸ਼ਤੇ ਫਿੱਕੇ ਪੈ ਜਾਂਦੇ ਨੇ। ਕਰੇਲਿਆਂ ਤੋਂ ਕੌੜੇ ਲੋਕ ਮੁਸੀਬਤ ਵਿੱਚ ਕੰਮ ਆਉਂਦੇ ਨੇ ਤੇ ਸ਼ੱਕਰ ਨਾਲੋਂ ਮਿੱਠੇ ਲੋਕ ਵਕਤ ਤੇ ਕਈ ਵਾਰ ਧੋਖੇ ਦੇ ਜਾਂਦੇ ਨੇ। ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਮਤਲਬੀ ਲੋਕਾਂ ਨੂੰ ਨਾ ਸਿਰਫ ਆਪਣੇ ਫੋਨ ਤੋਂ, ਸਗੋਂ ਆਪਣੀ ਜ਼ਿੰਦਗੀ ਚੋਂ ਵੀ ਬਲੌਕ ਕਰ ਦਿਓ। ਕੁਝ ਲੋਕ ਐਨਕਾਂ ਦੇ ਨੰਬਰ ਵਰਗੇ ਹੁੰਦੇ ਨੇ, ਜਿਉਂ-ਜਿਉਂ ਸਮਾਂ ਬੀਤਦਾ ਹੈ ਨੇੜਿਓਂ ਦਿਖਣੇ ਬੰਦ ਹੋ ਜਾਂਦੇ ਨੇ। ਪਹਿਲਾਂ ਲੋਕ ਚੰਗੇ ਹੋਇਆ ਕਰਦੇ ਸੀ, ਹੁਣ ਲੋਕ ਚੰਗੇ ਬਣ ਜਾਂਦੇ ਨੇ। ਅੱਜ ਕੱਲ੍ਹ ਲੋੜਾਂ ਹੀ ਤੈਅ ਕਰਦੀਆਂ ਨੇ ਕਿ ਲਹਿਜੇ ਨੂੰ ਕਿੰਨਾ ਕੁ ਚਿਰ ਮਿੱਠਾ ਰੱਖਣਾ ਹੈ। ਮੁੱਦਾ ਇਹ ਨਹੀਂ ਹੈ ਕਿ ਲੋਕ ਪਰਵਾਹ ਕਿਉਂ ਨਹੀਂ ਕਰਦੇ, ਗੱਲ ਤਾਂ ਦਰਅਸਲ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੈ। ਅਸੀਂ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ, ਜਿੰਨਾ ਆਪਣੇ ਦਿਲ ਨੂੰ ਸਾਫ਼ ਰੱਖਿਆ ਓਨੇ ਹੀ ਗੁਨਹਗਾਰ ਹੋ ਗਏ। ਦੂਰੀਆਂ ਵਧੀਆਂ ਤਾਂ ਗਲਤ ਫਹਿਮੀਆਂ ਵੀ ਵਧ ਗਈਆਂ, ਫਿਰ ਉਸਨੇ ਉਹ ਵੀ ਸੁਣਿਆ ਜੋ ਮੈਂ ਕਿਹਾ ਹੀ ਨਹੀਂ। ਕਦੇ-ਕਦੇ ਆਪਣੇ ਖਾਲੀ ਸਮੇਂ ਵਿੱਚ ਆਪਣੀਆਂ ਗਲਤੀਆਂ ਤੇ ਕਮੀਆਂ ਤੇ ਵਿਚਾਰ ਕਰੋ। ਦੂਜਿਆਂ ਨੂੰ ਸ਼ੀਸ਼ਾ ਦਿਖਾਉਣ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਣਗੀਆਂ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।